ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ ਜੀ, ਆਹ ਬਦਾਮ ਦਾ ਬੂਟਾ ਹੈ ਤੇ ਸਾਡੇ ਆਪਦੇ ਖੇਤ ਲੱਗਿਆ ਵਾ। ਇਹਨੂੰ ਤੁਸੀਂ ਫੁੱਲ ਤੇ ਫੁੱਲ ਲੱਗਿਆ ਪਿਆ, ਬਹੁਤ ਜ਼ਿਆਦਾ ਫੁੱਲ ਲੱਗਿਆ ਇਹਨੂੰ। ਤੇ ਇਹ ਜਿਹੜਾ ਬੂਟਾ ਹੈ ਇਸ ਟਾਈਮ ਦੋ ਸਾਲ ਦਾ ਹੈ ਜੀ। ਤੇ ਇਹ ਬੂਟਾ ਕਿਸੇ ਨਰਸਰੀ 'ਚੋਂ ਨਹੀਂ ਲਿਆ ਕੇ ਲਾਇਆ, ਇਹ ਬੂਟਾ ਗਾਂਹ ਕਿਸੇ ਲਿਹਾਜੀ ਦੇ ਲੱਗਿਆ ਵਾ ਸੀ, ਇਸੇ ਤਰ੍ਹਾਂ ਦਾ ਐਡਾ ਕੁ ਬੂਟਾ ਸੀਗਾ। ਤੇ ਆਪ ਤਿਆਰ ਕਰਕੇ ਨਾ ਬੂਟਾ ਅਸੀਂ ਇਹ ਇਸ ਤਰ੍ਹਾਂ ਗੁੱਟੀ ਬੰਨੀ ਸੀ ਇਹਦੇ ਤੇ, ਜਿਵੇਂ ਆਹ ਗੁੱਟੀ ਬੰਨੀ, ਅੱਗੇ ਤੁਹਾਨੂੰ ਵੀਡੀਓ ਬਣਾਈ ਆਪਾਂ, ਉਹ ਵੀ ਪਾਈ ਹੈ ਗੁੱਟੀ ਵਾਲੀ ਵੀ। ਤੇ।